ਜਿਨ੍ਹਾਂ ਦੇ ਵੀ ਛੋਟੇ ਛੋਟੇ ਬੱਚੇ ਹੈਗੇ ਆ, ਨਿਆਣੇ ਹੈਗੇ ਆ, ਦੋ ਜਾਂ ਤਿੰਨ ਸਾਲ ਦੇ ਜਾਂ ਚਾਰ ਸਾਲ ਦੇ, ਤੇ ਤੁਸੀਂ ਨਾ ਸਮਾਨ ਆਪਣਾ ਜਿਹੜਾ ਵਾ ਆਹ ਠਿੱਪੇ ਠਿੱਪੇ ਜਿਹੜੇ ਹੁੰਦੇ ਨੇ, ਆ ਆ ਜਿਹੜੇ ਅਸੀਂ ਕੋਇਨ ਆਪਣੇ ਕੋਲ ਰੱਖਦੇ ਆ। ਮੈਂ ਸਟਿਚਿੰਗ ਦਾ ਕੰਮ ਕਰਦੀ ਆ ਤੇ ਮੇਰੇ ਨਾ ਇਦਾਂ ਚੌਕ ਰੱਖੇ ਹੁੰਦੇ ਆ ਮੈਂ, ਤੇ ਮੇਰਾ ਬੇਟਾ ਵਾ ਛੋਟਾ ਰਣਗੱਜ ਸਿੰਘ ਜਿਹਦਾ ਨਾਮ ਹੈ, ਅਸੀਂ ਉਹਨੂੰ ਜੁਝਾਰ ਕਰਕੇ ਬੋਲਦੇ ਆ। ਉਹਨੇ ਡੱਬੀ ਖੋਲ ਕੇ ਉਹਨੇ ਵਿੱਚੋਂ ਠਿੱਪਾ ਨਿਗਲ ਲਿਆ, ਉਹਦੇ ਗਲੇ 'ਚ ਅੜਕ ਗਿਆ। ਉਹ ਖੋਲਦਾ ਨਹੀਂ ਸੀ ਹੁੰਦਾ ਉਹਦੇ, ਪਤਾ ਨਹੀਂ ਉਹਨੇ ਕਿੱਦਾਂ, ਅੱਜ ਮੈਂ ਉੱਧਰ ਕੰਮ ਕਰਨ ਲੱਗੀ ਸੀ ਤੇ ਉਹਨੇ ਵਿੱਚੋਂ ਆ ਡੱਬੀ ਖੋਲ ਕੇ ਵਿੱਚੋਂ ਉਹਨੇ ਨਿਗਲ ਤੇ ਤੇ ਅਸੀਂ ਉਹਨੂੰ ਐਮਰਜੈਂਸੀ 'ਚ, ਉਦੋਂ ਬਿਲਕੁਲ ਬੇਹੋਸ਼ ਹੋ ਗਿਆ ਸੀ ਬਿਲਕੁਲ, ਉਹ ਮਤਲਬ ਉਹਦੀ ਅੱਖਾਂ ਪੂਰੀਆਂ ਤਾਂਹ ਚੜ੍ਹ ਗਈਆਂ ਸੀ। ਫਿਰ ਅਸੀਂ ਉਹਨੂੰ ਐਮਰਜੈਂਸੀ 'ਚ ਲੈ ਕੇ ਗਏ, ਇੱਥੇ ਬੱਚਿਆਂ ਦਾ ਹਸਪੀਟਲ ਹੈਗਾ ਵਾ, ਉੱਥੇ ਅਸੀਂ ਉਹਨੂੰ ਲੈ ਕੇ ਚੱਲ ਗਏ। ਉਹਦੀ ਐਕਸਰੇ ਕੀਤੀ ਐਮਰਜੈਂਸੀ ਦੇ ਵਿੱਚ। ਆਹ ਉਹਦਾ ਆਇਆ ਵਾ, ਆਹ ਇੱਥੇ ਥੱਲੇ ਚੱਲ ਗਿਆ ਵਾ। ਡਾਕਟਰ ਕਹਿੰਦੇ ਆ ਕਿ ਦੋ ਤਿੰਨ ਦਿਨ ਤੁਸੀਂ ਵੇਟ ਕਰ ਲਓ, ਉਹਨੂੰ ਮਤਲਬ ਕੇਲੇ ਵਗੈਰਾ ਤੁਸੀਂ ਖਾਣ ਨੂੰ ਦਿਓ, ਜੇ ਅਗਰ ਨਿਕਲ ਗਿਆ ਤੇ ਠੀਕ ਹੈ, ਜੇ ਅਗਰ ਨਹੀਂ ਨਿਕਲਿਆ ਤੇ ਉਹਦੀ ਸਰਜਰੀ ਕਰਨੀ ਪੈਣੀ ਆ। ਮਤਲਬ ਉਹ ਹਜੇ ਢਾਈ ਸਾਲ ਢਾਈ ਸਾਲ ਦਾ, ਤਿੰਨ ਸਾਲ ਦਾ ਉਹਨੇ ਹੋ ਜਾਣਾ ਵਾ, ਹਜੇ ਬਹੁਤ ਛੋਟਾ ਵਾ। ਤੇ ਆਪਣੇ ਬੱਚਿਆਂ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਕਰੋ, ਇਦਾਂ ਦੇ ਟਿੱਪੇ ਠੁੱਪੇ ਆਪਣੇ।